ਅੱਜ ਦੀ ਕਹਾਣੀ ਨਾ ਬਹੁਤ ਹੀ ਪਿਆਰੀ ਹੈ। ਇੱਕ ਵਾਰ ਇੱਕ ਕੱਛੂਕੁੰਮਾ ਫੈਮਿਲੀ ਪਿਕਨਿਕ ਤੇ ਜਾਂਦੇ ਆ, ਆਪਣਾ ਵਾਹਵਾ ਸਾਰਾ ਖਾਣਾ ਪੈਕ ਕਰ ਲੈਂਦੇ ਤੇ ਮਿਥੀ ਹੋਈ ਜਗ੍ਹਾ ਤੇ ਪਹੁੰਚ ਜਾਂਦੇ। ਜਦੋਂ ਉਹ ਆਪਣਾ ਖਾਣਾ ਸੈੱਟ ਕਰਨ ਲੱਗਦੇ ਆ, ਸਾਰੀਆਂ ਚੀਜ਼ਾਂ ਰੱਖਣ ਲੱਗਦੇ ਆ, ਤਾਂ ਉਹਨਾਂ ਨੂੰ ਪਤਾ ਲੱਗਦਾ ਕਿ ਅਸੀਂ ਲੂਣ ਜਿਹੜਾ ਉਹ ਘਰ ਭੁੱਲ ਆਏ ਆ, ਸਾਲਟ। ਹੁਣ ਸਾਰੇ ਜਾਣੇ ਕਹਿੰਦੇ ਸਾਲਟ ਤੋਂ ਬਿਨਾਂ ਤਾਂ ਖਾਣਾ ਬੇਸੁਆਦਾ ਹੋਊਗਾ। ਤੇ ਬਹਿ ਕੇ ਡਿਸਕਸ਼ਨ ਕਰਦੇ ਆ ਵੀ ਫੈਮਿਲੀ ਦਾ ਕਿਹੜਾ ਮੈਂਬਰ ਘਰੇ ਜਾ ਕੇ ਆਪਣਾ ਸਾਲਟ ਚੱਕ ਕੇ ਲੈ ਕੇ ਆਊਗਾ। ਡਿਸਕਸ਼ਨ ਤੋਂ ਬਾਅਦ ਚ ਡਿਸਾਈਡ ਕਰਦੇ ਆ ਵੀ ਆਹ ਛੋਟਾ ਬੱਚਾ ਜਿਹੜਾ ਸਭ ਤੋਂ ਛੋਟਾ ਕੱਛੂਕੁੰਮਾ, ਇਹ ਜਾਊਗਾ, ਕਿਉਂਕਿ ਉਹ ਬਹੁਤ ਤੇਜ਼ ਦੌੜਦਾ। ਜਦੋਂ ਜਾਣ ਲੱਗਦਾ, ਉਹ ਮੰਨ ਤਾਂ ਜਾਂਦਾ ਜਾਣ ਨੂੰ, ਛੋਟਾ ਹੁੰਦਾ, ਪਰ ਉਹ ਜਾਣ ਲੱਗਿਆ ਕਹਿੰਦਾ ਕਿ ਮੇਰੇ ਨਾਲ ਪ੍ਰੋਮਿਸ ਕਰੋ ਕਿ ਤੁਸੀਂ ਮੇਰੇ ਤੋਂ ਬਾਅਦ ਚ ਖਾਓਗੇ ਨਹੀਂ, ਵੀ ਜੇ ਮੈਂ ਵਾਪਸ ਨਾ ਆਇਆ ਤੁਸੀਂ ਪਹਿਲਾਂ ਹੀ ਸਭ ਕੁਝ ਖਾ ਗਏ, ਜਿੱਦਾਂ ਬੱਚੇ ਕਰਦੇ। ਉਹ ਕਹਿੰਦੇ ਬਿਲਕੁਲ ਨਹੀਂ ਖਾਂਦੇ। ਸਾਰਿਆਂ ਨੇ ਡਿਸਾਈਡ ਕਰ ਲਿਆ, ਉਹਨੂੰ ਪੂਰਾ ਭਰੋਸਾ ਦਵਾਇਆ ਵੀ ਅਸੀਂ ਬਿਲਕੁਲ ਨਹੀਂ, ਤੇਰੇ ਆਏ ਤੋਂ ਬਿਨਾਂ ਬਿਲਕੁਲ ਨਹੀਂ ਖਾਂਦੇ। ਉਹ ਚਲਿਆ ਜਾਂਦਾ। ਸਵੇਰ ਤੋਂ ਸ਼ਾਮ ਹੋ, ਸ਼ਾਮ ਤੋਂ ਦੂਜਾ ਦਿਨ ਲੰਘ, ਹੈ ਨਾ, ਕਈ ਦਿਨ ਕਈ ਮਹੀਨੇ ਲੰਘ ਗਏ, 6 ਮਹੀਨੇ ਲੰਘ ਗਏ, ਉਹ ਮੁੜਿਆ ਨਹੀਂ। ਉਹਨਾਂ ਨੇ ਸੋਚਿਆ ਵੀ ਉਹ ਤੇ ਆਇਆ ਹੀ ਨਹੀਂ, ਵੀ ਚਲੋ ਕੁਛ ਖਾ ਲੈਂਦੇ ਹਾਂ, ਹੁਣ ਤਾਂ ਮਰਨ ਵਾਲੇ ਹੋ ਗਏ ਆ। ਜਦੋਂ ਹੀ ਉਹ ਖਾਣ ਲੱਗਦੇ ਆ, ਉਹ ਝਾੜੀਆਂ ਚੋਂ ਬਾਹਰ ਨਿਕਲ ਕੇ ਕਹਿੰਦਾ, ਮੈਨੂੰ ਪਤਾ ਹੀ ਸੀ ਤੁਸੀਂ ਮੇਰੇ ਤੋਂ ਬਾਅਦ ਚ ਖਾ ਜਾਣਾ, ਇਸੇ ਕਰਕੇ ਕਹਿੰਦਾ ਮੈਂ ਇੱਥੇ ਲੁਕਿਆ ਰਿਹਾ, ਮੈਂ ਗਿਆ ਨਹੀਂ। ਹੈ ਨਾ ਹਾਸੇ ਵਾਲੀ। ਕਹਿੰਦਾ ਮੈਂ ਗਿਆ ਨਹੀਂਗਾ, ਮੈਂ ਦੇਖਣਾ ਹੀ ਸੀ ਵੀ ਤੁਸੀਂ ਮੇਰੇ ਤੋਂ ਬਿਨਾਂ ਖਾਂਦੇ ਆ ਕਿ ਨਹੀਂ। ਹੁੰਦਾ ਨਾ ਕਦੇ ਅਸੀਂ ਸਭ ਤੋਂ ਛੋਟੇ ਬੱਚੇ ਨੂੰ ਜਾਂ ਉਸ ਬੱਚੇ ਨੂੰ ਜਾਂ ਉਸ ਬੰਦੇ ਨੂੰ ਇਹੋ ਜਿਹੀ ਜ਼ਿੰਮੇਵਾਰੀ ਦੇ ਦਿੰਦੇ ਹਾਂ ਜਿਹੜੀ ਉਹ ਨਿਭਾਉਣ ਦੇ ਯੋਗ ਨਹੀਂ ਸੀਗਾ। ਅਸੀਂ ਉਹਦੀ ਸਿਰਫ ਇੱਕ ਕਾਬਲੀਅਤ ਕਰਕੇ ਉਹ 'ਤੇ ਬਹੁਤ ਸਾਰਾ ਭਰੋਸਾ ਕਰ ਲੈਂਦੇ ਹਾਂ, ਉਸ ਤਰ੍ਹਾਂ ਜਿਵੇਂ ਉਹ ਫੈਮਿਲੀ ਨੇ ਕੀਤਾ। ਦੂਜਾ, ਉਹ ਬੱਚੇ ਦੀ ਜਗ੍ਹਾ ਤੇ ਜੇ ਸੋਚ ਕੇ ਦੇਖੀਏ ਅਸੀਂ ਆਪਣੇ ਆਪ ਨੂੰ, ਅਸੀਂ ਸਿਰਫ ਕਈ ਟਾਈਮ ਆਪਣੇ ਆਪ ਕੁਛ ਚੰਗਾ ਇਸੇ ਕਰਕੇ ਨਹੀਂ ਕਰਦੇ, ਸਾਨੂੰ ਲੱਗਦਾ ਪਹਿਲਾਂ ਦੂਜਿਆਂ ਨੂੰ ਸੁਧਰਨਾ ਚਾਹੀਦਾ, ਦੇਖੀਏ ਕਿ ਉਹ ਠੀਕ ਕਰਦੇ ਆ ਕਿ ਨਹੀਂ। ਇਹ ਦੇਖਾ ਰੇਖੀ 'ਚ ਅਸੀਂ ਪੂਰੀ ਜ਼ਿੰਦਗੀ ਕੱਢ ਦਿੰਦੇ ਹਾਂ। ਅਸੀਂ ਉਹ ਚੀਜ਼ਾਂ ਨਹੀਂ ਕਰ ਪਾਉਂਦੇ ਜਿਹੜੀਆਂ ਸਾਨੂੰ ਕਰਨੀਆਂ ਚਾਹੀਦੀਆਂ ਸੀ। ਮੈਟਰ ਨਹੀਂ ਕਰਦਾ ਕਿ ਦੂਜੇ ਕੀ ਕਰਦੇ ਨੇ, ਦੂਜੇ ਸਹੀ ਹੈਗੇ ਆ ਜਾਂ ਗਲਤ ਹੈਗੇ ਨੇ, ਪਰ ਜੋ ਸਾਨੂੰ ਜ਼ਿੰਮੇਵਾਰੀ ਦਿੱਤੀ ਗਈ ਆ ਉਹ ਨਿਭਾਉਣੀ ਚਾਹੀਦੀ ਸੀ। ਮੈਨੂੰ ਇਹ ਕਹਾਣੀ ਬਹੁਤ ਪਿਆਰੀ ਲੱਗੀ ਔਰ ਮੇਰਾ ਕਈ ਵਾਰ ਹਾਸਾ ਵੀ ਨਿਕਲ ਗਿਆ। ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਮੈਨੂੰ ਕਮੈਂਟ ਕਰਕੇ ਦੱਸਿਓ। ਸਤਿ ਸ਼੍ਰੀ ਅਕਾਲ, ਮੇਰਾ ਨਾਮ ਹੈ ਜਸਵੀਰ ਕੌਰ ਤੇ ਤੁਸੀਂ ਵੇਖ ਰਹੇ ਹੋ ਜੇ Dhaliwal Talks. ਜੇ ਤੁਹਾਨੂੰ ਮੇਰੀ ਸਟੋਰੀਜ਼ ਚੰਗੀਆਂ ਲੱਗਦੀਆਂ ਨੇ ਤਾਂ ਜੇ Dhaliwal Talks ਨੂੰ ਸਬਸਕ੍ਰਾਈਬ ਕਰ ਸਕਦੇ ਹੋ YouTube ਤੇ, Facebook, TikTok ਤੇ Instagram ਤੇ ਫੋਲੋ ਕਰ ਸਕਦੇ ਹੋ ਹਰ ਹਫਤੇ ਇੱਕ ਨਵੀਂ ਸਟੋਰੀ ਸੁਣਨ ਲਈ। ਸੋ ਸੌਰੀ, ਮੈਂ ਸੰਡੇ ਨੂੰ ਵੀਡੀਓ ਨਹੀਂ ਪੋਸਟ ਕੀਤੀ, ਇਸੇ ਕਰਕੇ ਅੱਜ ਕਰ ਰਹੀ ਹਾਂ। ਸਤਿ ਸ਼੍ਰੀ ਅਕਾਲ, ਆਪਾਂ ਮਿਲਦੇ ਹਾਂ ਅਗਲੇ ਹਫਤੇ ਇੱਕ ਨਵੀਂ ਕਹਾਣੀ ਨਾਲ।